ਕੀ ਕਰਾਉਣਾ, ਦੁੱਧ ਨਹੀਂ ਬਾਅਦ ਨਹੀਂ। ਲੈ ਦੱਸ, ਕੋਈ ਚੱਜ ਦੀ ਵੀ ਹੋਵੇ ਹੈ, ਕੋਈ ਵਧੀਆ ਹੋਵੇ ਭਾਈ, ਪੰਜਾਹ ਸੱਠ ਹਜ਼ਾਰ ਵਾਲੀ, ਦਸ ਦਸ ਹਜ਼ਾਰ ਵਾਲੀਆਂ।
ਹੋਰ ਬਾਈ?
ਹੈਂ ਠੀਕ ਆ ਭਾਈ, ਹੋਰ?
ਭਾਈ ਇਹਨਾਂ ਨੀਰਾ ਨੂਰਾ ਬਹਿ ਜਾ ਕਰ ਪਰ ਅੰਦਰ ਤੂੰ ਵੀ ਨਹੀਂ ਖੜਦਾ ਹੈ।
ਹਾਂ ਹਾਂ ਹਾਂ। ਬਹਿ ਤਾਂ ਬੈਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ। ਜਵਾਕ ਕਹਿੰਦੇ ਆ, ਬਾਪੂ ਤੂੰ ਕਰ ਕੰਮ।
ਹਾਂ, ਉਹ ਤਾਂ ਗੱਲ ਠੀਕ ਹੈ ਤੇਰੀ।
ਹੈਂ ਹੈਂ ਜਵਾਕ ਨੂੰ ਬਹਿ ਕੇ ਕੀ ਕਰਾਂਗੇ, ਕੰਮ ਬਾਹਲਾ ਪਿਆ, ਧਾਰਾਂ ਧੂਰਾਂ ਕੱਢਣੀਆਂ।
ਆ ਜਾ, ਬਹਿ ਜਾ ਬਾਈ ਫਿਰ। ਉਹ ਬਹਿ ਜਾ ਕਰ, ਸਾਰਾ ਦਿਨ ਮੈਂ ਇੱਥਾਂ ਕੀ ਖੱਟੇਗਾ, ਦੁੱਧ ਨਹੀਂ ਦਿੰਦੀ ਕੋਈ ਵਾਸਤਾ ਨਹੀਂ।
ਉਹ ਦੁੱਧ ਨਹੀਂ ਦਿੰਦੀ।
ਆ ਜਾ, ਬਹਿ ਜਾ ਜਾ ਜਾ।
ਹਾਂ, ਹੋਰ
ਇੱਕ ਗੱਲ ਹੋਰ ਹੈ, ਟੋਕਰਾ ਤਾਂ ਧਰ ਦੇ ਕੇ ਨਾਲ ਹੀ ਜਾਏਗਾ।
ਧਰਤਾ ਬਸ।
ਆ ਜਾ ਫਿਰ।
ਇਹ ਤਾਂ ਜਵਾਕਾਂ ਨੇ ਬਸ ਉਹ ਹੀ ਕਰਿਆ ਪਿਆ ਭਰਾਵਾ।
ਹਾਂ, ਇਹ ਵੀ ਗੱਲ ਠੀਕ ਹੈ।
ਹੈਂ ਤੇ ਬਸ ਗੋਡੇ ਗੱਟੇ ਕੰਮ ਨਹੀਂ ਕਰਦੇ ਹੁਣ।
ਇਹ ਤਾਂ ਹਾਂ, ਗੱਲ ਇਹ ਵੀ ਠੀਕ ਹੈ।
ਹੈਂ
ਮਤਲੀ ਜ਼ਮਾਨਾ ਨਹੀਂ ਰਿਹਾ ਪਹਿਲਾਂ ਨਾ।
ਹੂੰ
ਪਹਿਲਾਂ ਪਸ਼ੂ ਜਾਂ ਰਾਜੀ ਹੁੰਦੇ, ਹੁਣ ਪੱਠਿਆਂ 'ਚ ਤੂੰ ਲਾ ਲਾ ਡੇ ਪੈਂਦੀ ਹੈ। ਹਰ ਇੱਕ ਚੀਜ਼ 'ਚ ਆਪਣੇ ਤੇ ਲਾ ਲਾ ਉਨੀ ਜਾਨ ਹੀ ਨਹੀਂ ਰਹੀ।
ਹੂੰ ਹੈ ਨਹੀਂ। ਨਾ ਨਾ, ਕਿੱਥੇ।
ਪਹਿਲਾਂ ਭਾਵੇਂ ਚੋਦਾ ਕਿਹੜਾ ਨਾ ਬਈ ਸੁਭਾਗਾ ਮਤਲੀ ਰਹਿ ਗਿਆ ਖੇਤ।
ਹਾਂ
ਬਾਪੂ ਮੁੰਡਾ ਕਹਿੰਦਾ ਵੀ ਟਰੈਕਟਰ ਲਿਜਾਣਾ, ਮੈਂ ਲਿਜਾਣਾ ਖੇਤ।
ਹੂੰ
ਮੈਂ ਕਿਹਾ ਟਰੈਕਟਰ ਦੀ ਕੀ ਲੋੜ ਆ, ਮੈਂ ਮੋਢਿਆਂ ਤੇ ਚੱਕ ਲਿਆਉਣਾ।
ਹਾਂ,
ਮੈਂ ਸੁਭਾਗਾ ਦੇਖ ਤੂੰ ਖੇਤੋਂ ਮੋਢਿਆਂ ਤੇ ਚੱਕ ਲਿਆ। ਅੱਜ ਕੱਲ੍ਹ ਦੇ ਤਾਂ ਹੱਥ ਨਹੀਂ ਲਾਉਂਦੇ ਕੰਮ ਨੂੰ।
ਫੇਰ ਹੁਣ ਹਾਂ, ਹੁਣ ਆਏ ਜਵਾਕਾਂ ਜਾਨ ਹੀ ਨਹੀਂ ਰਹੀ ਜਮਾਂ।
ਜਾਨ ਨੀ, ਉਦੋਂ ਜ਼ੋਰ ਬਾਹਲਾ ਸੀ, ਨਰੋਇਆ ਸੀ ਮੈਂ।
ਹੁਣ ਆਏ ਤਾਂ ਅੱਗੇ ਆਏ ਤਾਂ ਭਾਈ ਬਾਹ ਜੋ ਢੂਈ ਨਹੀਂ ਚੱਕਦੇ ਸੀ ਸਾਰੇ, ਸਾਰਿਆਂ ਜ਼ਿਆਦਾ ਕੰਮ ਕਰਦਾ ਸੀ ਮੈਂ।
ਹਾਂ, ਉਦੋਂ ਜ਼ੋਰ ਸੀ। ਹਾਂ, ਸਾਰੇ। ਤੂੰ ਲਾ ਲਾ ਹੋ ਖਾਲ ਲਿਆਉਂਦਾ ਕੱਲਾ ਕਰਕੇ, ਦੂਜੇ ਹੱਥ ਨਹੀਂ ਲਾ ਕੇ ਰਾਜੀ।
ਹਾਂ ਹਾਂ, ਨਾ ਨਾ, ਸਾਂਝਾ ਖਾ ਡੱਕਾ ਨਹੀਂ ਕਰਦੇ ਜਮਾਂ।
ਹਾਂ, ਗੁਰਦਿਆਲ ਸੀਗੇ ਵੀ ਭੈਣ ਚੋਦ ਸੀ ਜਮਾ ਸਿਰੇ ਦਾ ਡੰਡਾ।
ਹਾਂ, ਇਹ ਤਾਂ ਬਸ ਕੈਪਸੂਲ ਖਾਂਦਾ ਨਿਰੇ ਜਮਾਂ ਤੇ ਭੁੱਕੀ ਹੋਰ ਦਾਰੂਆਂ ਦੂਰੂਆਂ ਪੀਂਦਾ ਤੇ ਨਸ਼ਿਆਂ ਤੇ ਬਾਹਲੇ ਲੱਗ ਗਏ।
ਅੱਛਾ, ਆ ਨਸ਼ਿਆਂ ਤੇ ਲੱਗ ਗਿਆ ਤਾਂ ਹੀ ਇਹਦਾ ਸਰੀਰ ਬਹੁਤ ਨਰੋਇਆ ਸੀ, ਨਸ਼ੇ ਨੇ ਗਾਲਤਾ।
ਹੂੰ, ਪਹਿਲਾਂ ਕੰਮ ਕਰ, ਨਸ਼ੇ ਨੇ ਗਾਲ ਤੇ। ਹੈਂ
ਹਾਂ, ਤੂੰ ਐ ਲੈ ਲੈ ਹੁਣ ਵੀ ਆਪਣੇ ਜਵਾਕਾਂ ਨੂੰ ਕਹਿ ਦੇ ਪੱਠੇ ਪਾ ਦਿਓ, ਮੇਰੇ ਸਾਲੇ ਹੱਥ ਨਹੀਂ ਲਾਉਂਦੇ ਜਦ ਹੈਂ।
ਨਹੀਂ ਪਾਉਂਦੇ। ਹਾਂ, ਕੰਮ ਹੀ ਨਹੀਂ ਕਰਦੇ ਡੱਕਾ, ਜਾਨ ਹੀ ਨਹੀਂ ਰਹੀ ਭਾਈ, ਜਿਹੜਾ ਦੁੱਧ ਬਾਅਦ ਆ ਡੈਰੀ ਚ ਪੈ ਜਾਂਦਾ।
ਹਾਂ, ਕੰਮ ਹੀ ਨਹੀਂ ਕਰਦੇ। ਡਾਇਰੀ ਚ ਆਹੀ ਤਾਂ ਘਾਟਾ ਮਾਰ ਗਈਆਂ।
ਹਾਂ,
ਉਦੋਂ ਡਾਇਰੀ ਚ ਤਾਂ ਹੁੰਦਾ ਹੀ ਨਹੀਂ ਸੀਗਾ ਵੀ ਦੁੱਧ ਵੇਚਣਾ ਤਾਂ ਬਹੁਤ ਪਾਪ ਹੈ।
ਨਾ, ਹਾਂ, ਉਹ ਪੁਰਾਣੇ ਬੁੜੇ ਦੁੱਧ ਵੇਚਣ ਨਹੀਂ ਦਿੰਦੇ ਸੀ।
ਹੈਂ, ਨਾ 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 ਜੀ, ਉਹ ਤਾਂ ਬਾਹਰ ਨਹੀਂ ਜਾਣ ਦਿੰਦੇ, ਘਰੇ ਪੀਂਦੇ, ਘਰੇ ਘਰੇ ਪੀ ਲਓ ਜਿੰਨਾ ਮਰਜ਼ੀ, ਖੀਰਾਂ ਬਣਾਓ, ਲੱਸੀਆਂ ਬਣਾਓ, ਦਹੀਂਆਂ ਬਣਾਓ।
ਹੈਂ ਹੂੰ, ਘਰੇ ਪੀਓ ਜਿੰਨਾ ਮਰਜ਼ੀ।
ਹੈਂ,
ਹੂੰ, ਕੱਲਾ ਕੱਲਾ ਦੋ ਦੋ ਕਿਲੋ ਦੁੱਧ ਪੀ ਜਾਂਦਾ ਸੀ ਮੈਂ ਪਹਿਲਾਂ ਚੋਰੀਓਂ।
ਹਾਂ, ਤੂੰ ਤੂੰ ਬਹੁਤ ਪੀਂਦਾ ਸੀ ਖੈਰ।
ਹਾਂ ਹਾਂ, ਕਿਉਂ ਪਸ਼ੂ ਆ।
ਕਿਹੜਾ ਮਛਲੀ ਉਦੋਂ ਆਪਣੇ ਸੱਜਰ ਦੀ ਮੈਂਸ ਲਿਆਂਦੀ ਆਪਾਂ, ਤੂੰ ਦੁੱਧ ਸਾਰਾ ਚੁੰਘ ਜਾ ਕਰਦਾ, ਘਰੇ ਕਹਿ ਕਰਨ ਮੈਂਸ ਹੀ ਨਹੀਂ ਮਿਲਦੀ।
ਹਾਂ ਹਾਂ, ਬਹੁਤ ਪੀਂਦੇ ਸੀ ਪਹਿਲਾਂ।
ਉਹ ਵੀ ਤੂੰ ਮਹੀਨਾ ਹੀ ਲੰਘਾਤਾ ਸੀ ਉਦੋਂ।
ਹੂੰ,
ਹਾਂ,
ਆ ਗੱਡਿਆਲ ਨੇ ਹੁਣ ਬੰਨੀਆਂ ਕੋਈ ਚੱਜ ਦੀਆਂ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਤੂੰ ਐਂ ਕਰ, ਐਂ ਕਰ, ਮਛਲੀ ਆਪਾਂ ਦੋਨੇ ਔਖੇ ਹੁੰਨੇ ਆ ਬਾਈ, ਤੇ ਵਿਆਹ ਨਾ ਕਰਾ ਲਈ ਇੱਕ ਜਣੇ, ਜਾਂ ਮੈਂ ਕਰਾ ਲੈਣਾ ਕਿ ਤੂੰ ਕਰਾਏਂਗਾ?
ਹੈਂ ਹਾਂ, ਵਿਆਹ ਤਾਂ
ਹੈਂ?
ਜਵਾਕ ਨਾ ਲੜਨ ਕਿਤੇ ਵੀ ਤੂੰ ਇਹ ਪੰਗਾ ਕੀ ਕਰਿਆ ਖੜਾ।
ਜਵਾਕਾਂ ਨੇ ਕੀ ਕਹਿਣਾ, ਆਪਾਂ ਆਪਦਾ ਬਾਜਾ ਬਾਜਾ ਕਰ ਲੈਂਦੇ ਹਾਂ।
ਹਾਂ, ਉਹ ਤਾਂ ਠੀਕ ਹੈ ਕਰਾਂ।
ਹਾਂ, ਠੰਡ ਠੱਪੇ ਤੋਂ ਨਾਲੇ ਆਸਰਾ ਜਿਹਾ ਲੱਗਿਆ ਰਹਿੰਦਾ ਲਾਲਚ ਜੇ ਬੰਦਾ।
ਹੂੰ ਹੂੰ ਕਿਉਂ ਜਵਾਕ ਨਾ ਇਹ ਕਰਨ ਵੀ ਨੂੰਹ ਧੀ ਆ ਰਹੀ ਹੈ ਤੇ ਤੂੰ ਪੰਗੇ ਲੈਣਾ ਵੱਡੇ।
ਆਪਾਂ ਉਹਦੇ ਜਾਂਦੀ ਨੀ ਪਸ਼ੂਆਂ ਵਾਲੇ ਚ।
ਹਾਂ, ਜਾਂ ਅੱਡ ਕੋਠੜਾ ਪਾ ਲਾਂਗੇ ਭਾਈ, ਹੋਰ ਕੀ ਹੈ।
ਨਾ ਨਾ, ਇੱਥੇ ਤੂੜੀ ਵਾਲੇ ਚ
ਹਾਂ
ਬਾਗਾ ਬੱਗੀ ਉਹਨਾਂ ਨਾਲੇ ਨਿੱਘ ਦੀ ਨਿੱਘ।
ਹਾਂ ਹਾਂ, ਜੇ ਕੋਈ ਚੱਜ ਦੀ ਹੋਈ ਤਾਂ ਭਾਈ ਦੇਖ ਲਿਓ।
ਹੈਂ? ਹਾਂ, ਚੱਜ ਦੀ ਗੁਰਦਿਆਲ ਖੈਰ ਕਰਾਉਂਦਾ ਸਾਕੀ।
ਹੂੰ ਅੱਛਾ।
ਇਹਨੂੰ ਕਹੀਏ ਵੀ ਤੂੰ ਕਿਹੜਾ ਪੱਟ ਕੋਈ ਕਰਨੀ।
ਕਹਿ ਹਾਂ, ਕਹਿ ਦੇ ਭਾਈ, ਕਹਿ ਦੇ ਬਸ।
ਹੈਂ? ਆਊਗਾ ਲਾਜ਼ਮੀ ਉਹ ਇਸ ਵੇਲੇ ਮਾਰਦਾ ਗੇੜਾ ਪਊਆ ਲਾਉਣ ਆਉਂਦਾ।
ਹਾਂ ਹਾਂ।
ਕਸ਼ਟ ਕਰਦਾ ਦਾਰੂ ਦੀ ਬਾਬਾ ਆਊ ਲਾਜ਼ਮੀ ਹੁਣ।
ਹੂੰ ਬਸ ਠੀਕ ਹੈ ਵੀ ਹੁਣ ਸਾਡੇ ਤਾਂ ਹੁਣ ਰੋਟੀ ਟੰਗੇ ਮੈਨੂੰ ਵੀ ਤੰਗਾਂ ਤੇ ਗੱਲ ਕਰ ਵੀ ਹੁਣ ਮੁੰਡਾ ਦਾ ਖਰ ਵਿਆਹ ਲਿਆ।
ਹਾਂ, ਤੰਗ ਤਾਂ ਵਿਆਹ ਤਾਂ ਲਿਆ ਮੈਂ ਤਾਂ ਨੂੰ ਕਿਹੜਾ ਰੋਟੀ ਦਿੰਦੀ ਆ ਯਾਰ, ਆਪ ਦਾ ਆਪ ਵੀ ਹੁੰਦਾ ਸਾਦਾ ਹੋ ਜਾਂਦਾ।
ਹੂੰ ਪਰ ਆਪਦਾ ਆਪਦਾ ਹੀ ਹੁੰਦਾ। ਹਾਂ ਹਾਂ
ਘਰੇ ਹੋਵੇ ਤਾਂ ਤਾਂ ਵੀ ਲੋਟ ਆ, ਊਂ ਤਾਂ ਆਖੂਗਾ ਰੋਜ਼ ਮੇਰੇ ਕੋਲੋਂ ਇਲਾਜ ਨਾ ਪਏਗਾ, ਆਪ ਪਿਆਉਂਦਾ ਨਹੀਂ। ਮਕੰਦ ਓਏ, ਓ ਮਕੰਦ,
ਹਾਂ ਬਾਈ,
ਕੀ ਬਣਾਈ ਜਾਂਦਾ ਓਏ?
ਆ ਗਿਆ ਨੀਰਾ ਯਾਰ ਲੜਾਈ ਜਾਂਦਾ।
ਨੀਰਾ ਇਸ ਵੇਲੇ ਆਥਣ ਕਰਤਾ ਨੀਰੇ ਨੂੰ ਓਏ।
ਹੋਰ ਯਾਰ ਨਾ ਦੂਜੀ ਵਾਰ ਬਾਈ।
ਦੂਜੀ ਵਾਰ ਦਾ?
ਹਾਂ, ਦੂਜੀ ਵਾਰ।
ਅੱਛਾ,
ਫਿਰ ਆਇਆ ਇੱਥੇ ਨੇ ਮੈਂ ਲਾ ਦਿੰਦਾ ਤੜਕੇ, ਬਸ ਬੰਨਣੀਆਂ ਹੁੰਦੀਆਂ ਮੈਂ
ਹੱਥ ਨੂੰ ਬੰਨਣ ਜੋਗਾ ਰਹਿੰਦਾ ਵੀ ਨਹੀਂ ਤੂੰ।
ਹੋਰ ਠੀਕ ਠਾਕ ਹੈ?
ਹਾਂ, ਵਧੀਆ।
ਆ ਜਾ ਫਿਰ।
ਹੋਰ ਭਾਈ ਜੱਗਰ ਸਿਆ,
ਠੀਕ ਆ ਠੀਕ ਆ ਠੀਕ ਆ।
ਚੱਲ ਅਰੇ
ਕੀ ਬਣਾਈ ਜਾਂਦਾ
ਕੁਛ ਨੀ ਬਸ।
ਨੀਰਾ ਰਾਜ ਜਾਏ ਬੰਦਾ
ਹੈ?
ਉਹ
ਬੈਠਾ ਵਿਚਾਰਾ ਹੋਰ ਕਰਦੀ ਹੈ। ਬੰਨੀ ਪਹਿਲੇ ਸੀ ਦੋਨੇ ਬਾਈ, ਦੁੱਖ ਕਰਦੇ ਸੀ ਆਪਦਾ ਸਾਂਝਾ।
ਬੈਠੇ ਆ ਭਾਈ ਬੰਨੀ ਪਹਿਰੇ ਸੀ।
ਦੁਕਾਨ ਤੇ ਪੇਗ ਲਾ ਰੱਖਿਆ ਓਏ,
ਨਾ ਨਾ ਫੇਰ ਨਹੀਂ ਲਾਉਂਦੇ ਸੀ।
ਕੰਜਰ ਦਾ ਸੰਧਿਆ ਹੀ ਲੱਗ ਰਿਹਾ ਓਏ।
ਨਾ ਨਾ ਹੱਥ ਹੀ ਨਹੀਂ ਲਾਇਆ।
ਨਾ, ਅਸੀਂ ਤਾਂ ਦਾਰੂ ਦੇ ਹੱਥ ਨਹੀਂ ਲਾਉਂਦੇ,
ਬਹਿ ਜਾ ਕਰ ਚੱਲ,
ਹੈਂ?
ਅਸੀਂ ਨਹੀਂ ਦਾਰੂ ਦੇ ਹੱਥ ਲਾਉਂਦੇ
ਬਹਿ ਜਾ ਬਸ।
ਇਹ ਤਾਂ ਗਲਾਸੀ ਖੜਕਾਉਂਦਾ ਜੱਗਰ ਸਿਆ, ਮੰਨ ਤੂੰ ਚਾਹੇ ਨਾ ਮੰਨ।
ਭਾਈ। ਨਹੀਂ ਤਾਂ ਲਾਉਂਦੇ।
ਨਾ ਨਾ
ਹੈਂ?
ਦੇਖੋ ਕੀ ਕਹਿਣਾ, ਵਿਚਾਰਾ ਮਾੜਾ ਮੋਟਾ ਪੀਂਦਾ ਹੋਵੇ।
ਪਰ ਮਹੀਨਾ ਮੱਥਾ ਬਾਅਦ।
ਉਹ
ਹਾਂ, ਰੋਜ਼ ਨਹੀਂ ਹੈ ਕਦੇ
ਆ
ਪੀਂਦਾ ਹੁਣ
ਕਦੇ।
ਨਹੀਂ।
ਹੁਣ ਤੇਰੇ ਵਾਂਗੂ ਤਾਂ ਨਹੀਂ ਸਾਰੇ ਠੁੱਠੀ ਦੇ ਯਾਰੀ ਹੈ।
ਹਾਂ
ਠੂਠੀ ਨੂੰ ਭੈਣ ਦੇ ਖਸਮਾਂ ਮੈਨੂੰ ਕਿੰਨੀ ਕੁ ਪਿਆਤੀ ਓਏ, ਇੱਕ ਦਿਨ ਪਿਆ ਕੇ ਤੂੰ ਸਰ ਰੋਜ਼ ਗਾਉਣਾ ਬਣਾ ਰੱਖਿਆ ਓਏ।
ਪਾਰਾ ਪਾਰਾ ਹੀ ਬੜਾ ਬਈ।
ਪਾਲਾ ਤਾਂ ਹੋਣਾ ਹੀ ਆ।
ਬਹਿ ਜਾ।
ਮੈਂ ਵੀ ਵਿਹਲਾ ਸੀ ਯਾਰ, ਮੈਂ ਕਿਹਾ ਮੈਂ ਕੰਧ ਕੋਲੇ ਗੇੜਾ ਮਾਰੇ ਅੱਗੇ।
ਵਧੀਆ ਕਰਿਆ ਮਾੜਾ।
ਹਾਂ
ਹੈਂ? ਆਏ
ਪੈਕ ਲਾਣ ਆਇਆ ਬਈ, ਇਹ ਪੈਕ ਪੈਕ ਤੇ ਨਾਲ ਚੁੱਕਿਆ।
ਹਾਂ ਹੂੰ
ਹੋਰ ਫਿਰ ਜੱਗਰਾ ਸਿਹਤ ਠੀਕ ਰਹਿੰਦੀ ਆ?
ਜੱਗਰ ਤਾਂ ਠੀਕ ਹੈ।
ਠੀਕ ਹੈ ਠੀਕ ਹੈ ਜੀ।
ਅੱਛਾ।
ਆਪ ਦੱਸਣਾ।
ਠੀਕ ਆ ਮਕਾਨ ਦੇ ਜਿਹੜੇ ਦਿਹਾੜੇ ਲੰਘੀ ਜਾਂਦੇ ਆ ਭਾਈ।
ਹਾਂ ਬਸ ਝਾੜੀ ਲਗਾਉਣੇ ਆ।
ਠੀਕ ਹੈ, ਠੀਕ ਹੈ।
ਹਾਂ।
ਅੱਛਾ ਯਾਰ ਮੱਛਲੀ ਗੱਲ ਹੈ।
ਕੀ ਜਮਾ ਦੇ ਤੇ ਜਰਦਾ ਭੁੱਲ ਕੇ ਰੱਖ ਕੇ।
ਜਰਦਾ ਬਈ।
ਅੱਛਾ, ਚੱਲ ਕੋਈ ਨੀ, ਮੈਂ ਤੈਨੂੰ ਦੇ ਦੂ ਜਾਂਦਾ ਹੋਇਆ।
ਹਾਂ। ਉਹ ਕਾਂ ਨੂੰ
ਇਸ ਵੇਲੇ ਤਾਂ ਜਗਰੇ ਜਰਦੇ ਵਾਲਾ ਰਹਿੰਦਾ ਨਹੀਂ ਹੈ, ਹਨਾ?
ਉਹ ਭੈਣ ਦੇ ਯਾਰ ਦਾ ਚੱਟੀ ਨਹੀਂ ਆਉਂਦੀ ਜਰਦੇ ਬਿਨਾਂ।
ਅੱਛਾ।
ਚੱਲ ਬੜਾ ਕੁੱਤਾ ਬੈਲਾ ਤੁਹਾਨੂੰ ਯਾਰ।
ਹੋਰ ਯਾਰ ਤੂੰ ਐ ਲਾ ਲੈ ਬਈ, ਤੇਰਾ ਮੈਂ ਲਾਂਸ ਪਾ ਲਈ, ਜਰਦਾ ਮੁੱਕ ਗਿਆ ਰਾਤ ਨੂੰ।
ਹਾਂ। ਅੱਛਾ।
ਮੈਂ ਕੀ ਕਰਿਆ, ਲਾਂਸ ਪਾ ਲਈ, ਨਿੰਮ ਦਾ ਡਾਹਣਾ ਸੀ ਕੁੜੀ ਦੇ ਸਾਹਮਣੇ।
ਅੱਛਾ, ਤਾਂ ਪਾਣੀ।
ਮੈਂ ਤਾਂ ਐ ਨਾ ਬਈ ਤੂੰ ਮੰਨੇਗਾ ਝੂਠ, ਤੈਨੂੰ ਖੜ ਜਾ ਦੱਸਦਾ ਮੈਂ।
ਹਾਂ, ਡਿੱਗ ਨਾ ਪਈ ਮਕਾਨ ਤੇ ਬਚ ਕੇ।
ਨਾ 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 ਨਾ, ਤੂੰ ਐ ਇੱਧਰੋਂ ਫੜੀ ਬਈ ਮਾੜਾ ਜਿਹਾ ਖੁੰਡਾ, ਜਿਵੇਂ ਮੰਨ ਲਾ ਆਹ ਲਾਂਸ ਹੈ।
ਲੈ। ਹਾਂ।
ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਖੜ ਜਾ ਖੜ ਜਾ।
ਕਹਿੰਦਾ ਯਾਰ ਫਾਹਾ ਤਾਂ ਨਹੀਂ ਲੈਂਦਾ ਜੱਗਰਾ ਕਿਤੇ ਹੈ?
ਨਾ ਨਾ, ਖਿਚਾਰੀ ਪੱਕਾ। ਤੂੰ ਐ ਲਾ ਲਾ ਇੱਧਰੋਂ ਜਿਵੇਂ ਮੈਂ ਹੱਥ ਪਾਇਆ, ਆਹ ਤਾਂ ਲਾਸ਼ ਹੈ, ਆ ਬੈਠਾ ਮੈਂ, ਆ ਲਾਇਆ ਕਰਾਂ ਜੋ ਆ।
ਹੈਂ? ਹਾਂ। ਹਾਂ। ਇਹ ਭਲਾ ਮੈਂ ਛੱਡ ਕੇ ਇਧਰੋਂ ਬਣੂਗੀ ਤੇਰਾ।
ਨਾ ਨਾ ਬਈ, ਉਹ ਲਾਸ਼ ਸੀ ਪੱਕੀ ਬੰਨੀ ਸੀ ਮੈਂ।
ਅੱਛਾ।
ਨਾ ਫੋ ਪਿਆ ਬਈ।
ਫੇਰ ਬਈ?
ਫਿਰ ਮੈਨੂੰ ਮੁੰਡਾ ਕਹਿੰਦਾ ਬਾਬਾ ਅੱਧਾ ਗਲਾਸ ਤੇਲ ਦਾ ਪੀ,
ਅੱਛਾ, ਸਰੋਂ ਦਾ।
ਸਰੋਂ ਦਾ ਤੇਲ, ਕਹਿੰਦਾ ਰੈਲਾ ਹੋ ਜੂ ਕੰਮ।
ਅੱਛਾ। ਹਾਂ।
ਮੈਂ ਕਿਹਾ ਭਾਈ ਦੇ ਯਾਰ ਦਾ ਬੜੇ ਮੜਾਈ ਜਰ, ਮੈਂ ਤੂੰ ਝੂਠ ਮੰਨੇਗਾ ਰਾਤ ਨੂੰ ਇੱਕ ਵਜੇ ਮੈਂ
ਹਾਂ। ਹੈ ਹੈ ਜੱਗਰਾ, ਜੇ ਮਾੜਾ ਜਿਹਾ ਭਲਾ ਹੁਣ ਮੰਗਲ ਜੇ ਲਾ ਲੈਂਦਾ ਉਂਗਲ ਲਵੇੜ ਕੇ, ਫੇਰ ਵੀ ਸੌਖਾ ਹੋ ਜਾਂਦਾ।
ਬਈ ਗੁਰਦਿਆਲ, ਮੈਂ ਰਾਤ ਨੂੰ ਬਈ ਇੱਕ ਵਜੇ ਇੱਕ ਵਜੇ ਗਿਆ ਤੇ ਫਿਰ ਮੱਘਰ ਕੋਲੋਂ ਲਿਆਇਆ ਬਈ ਜਰਦਾ।
ਹਾਂ। ਅੱਛਾ। ਅੱਛਾ, ਬੱਲੇ ਬੱਲੇ ਬੱਲੇ।
ਫਿਰ ਉਸ ਤੋਂ ਬਾਅਦ ਕੋਈ ਥੈਂ ਸਹੀ ਮੈਨੂੰ
ਇੱਕ ਵਜੇ ਕੁੰਡਾ ਖੋਲਤਾ?
ਹੋਰ ਤਾਂ ਫਿਰ ਮੈਂ ਜਾਣਾ ਪਿਆ, ਸਰਦਾ ਹੀ ਨਹੀਂ ਸੀ।
ਅੱਛਾ। ਹਾਂ, ਕਿਉਂ ਤੂੰ ਭੈਣ ਦੀ ਕੋਈ ਰੰਬੇ ਤੇ ਜੁੜਿਆ ਸੀ ਨਾ ਜਾਣ ਨੂੰ ਤੇ ਲਾੜ ਦਾ।
ਹਾਂ, ਗੱਲ ਤਾਂ ਉਹੀ ਬੈਲ ਘੱਟ ਕਰਿਆ ਕਰੋ ਤੁਸੀਂ।
ਜਦੋਂ ਬਈ ਆਦਤ ਪੈ ਗਈ ਹੁਣ।
ਹੋ ਹੁਣ ਦਾਰੂ ਭੁੱਕੀ ਦੀ ਪੁੜੀ ਪਈ ਆ, ਇਹ ਚ ਦਾਰੂ ਪਾ ਰੱਖੀ ਐ,
ਨਾ ਨਾ,
ਉਹ ਡੱਗ ਚ ਕੋ ਰੱਖੀ ਜੱਗਰੇ ਨੇ?
ਇਹ ਡੱਬ ਟੱਗ ਚ ਪਾ ਰੱਖੀ ਐ ਤੁਸੀਂ ਲੈ।
ਅੱਛਾ ਗਏ।
ਇਹ ਤਾਂ ਬਈ ਦੱਸ
ਇਹ ਤਾਂ ਮਾੜੀ ਬਹੁਤ
ਹਾਂ
ਦੱਸਦਾ ਤਾਂ ਮੈਂ ਜਾਣੇ ਨੂੰ ਪਤਾ ਲੱਗ ਜੂ ਸਾਡਾ, ਦੱਸਣਾ
ਆ।
ਹਾਂ, ਉਹ ਨਹੀਂ, ਉਹ ਗੱਲ ਕਰਦਾ ਮੈਂ ਵੀ ਇੰਨੇ ਬੈਲ ਨਹੀਂ ਲੋਟ ਆਉਂਦੇ
ਦੱਸਣਾ ਇਹ ਗੱਲਾਂ। ਇਹ ਸੀ
ਜੱਗਰ ਸਹੀ ਬੰਦਾ
ਹੁੰਦੇ।
ਇਹ ਸੀ I D ਦੇ ਦੂ ਮੇਰਾ ਸਾਡਾ ਸੀ I D police ਨੂੰ।
ਮਕਾਨ।
ਨਹੀਂ ਨਹੀਂ, ਉਹ ਗੱਲ ਕਰਦਾ ਵੀ ਇਹ
ਇਹ ਆਪਣੇ ਵਿਆਹ ਵਾਲੀ ਗੱਲ ਤੋਰੀਏ ਫਿਰ।
ਤੂੰ।
ਗੁਰਦਿਆਲ ਪਤਾ ਕੀ ਹੈ, ਅਸੀਂ ਹੁੰਨੇ ਔਖੇ, ਤੈਨੂੰ ਪਤਾ ਹੀ ਹੈ।
ਹਾਂ। ਹਾਂ, ਸੌਖੇ ਜਦੋਂ ਸੀ ਤੁਸੀਂ ਪਹਿਲੇ ਦਿਨੋਂ ਹੀ ਔਖੇ ਹੋ।
ਐ ਨਹੀਂ ਰੋਟੀ ਟੁੱਕ ਤੋਂ ਬਈ
ਅੱਛਾ, ਰੋਟੀ ਤਾਂ।
ਹਾਂ
ਅੱਛਾ, ਖਾਂਦੇ ਨਹੀਂ ਬਈ ਰੋਟੀ ਤਾਂ ਤੁਸੀਂ?
ਦੋਨੇ ਭਾਈ ਖਾਂ ਖਾਂਦੇ ਤਾਂ ਹੈ।
ਹਾਂ।
ਮਤਲੀ ਐ ਗੱਲ ਸੀਗੀ ਵੀ ਇਹ ਪਕਾਉਣ ਤੋਂ ਔਖਾ, ਮੈਂ ਵੀ ਔਖਾ,
ਅੱਛਾ, ਹੱਥ ਮੱਚਦੇ ਆ।
ਹੱਥ ਮੱਚਦੇ। ਸਾਡੀ ਸਲਾਹ ਸੀ ਵੀ ਕੋਈ ਸਾਗ ਸੂਗ ਗੁਰਦਿਆਲ ਕਰਾਉਂਦਾ ਰਹਿੰਦਾ, ਮੁੰਦਰੀ ਤੇਰੀ ਦੁੱਧ ਵਰਗੀ।
ਅ ਭਾਈ ਮੇਰੀ ਗੱਲ ਸੁਣ ਲੈ, ਭਾਵੇਂ ਤਾਂ ਜੱਗਰਾ ਤੂੰ ਲੈ ਲੈ ਰਿਸ਼ਤਾ, ਭਾਵੇਂ ਮਕੰਦ ਸਿੰਘ ਲੈ ਲੈ ਤੂੰ।
ਹਾਂ
ਜੇ ਦੋ ਲਿਆ ਦੇ ਬਈ।
ਦੋ ਲੈ ਗਿਆ ਉਹ ਤਾਂ ਬਈ ਰੁਪਈਏ ਲੱਗਣਗੇ ਦੋ ਦੀਆਂ, ਭਾਵੇਂ ਤਿੰਨ ਲਿਆਓ, ਕੋਈ ਨੀ ਜੱਗਰਾ।
ਆਪਾਂ ਅਸੀਂ ਤਾਂ ਆਪਣੇ ਤੂੰ ਐ ਲਾ ਲਾ ਗੁਰਦਿਆਲ, ਅਸੀਂ ਤਾਂ ਆਪਣੇ ਖੂੰਜੇ ਵੰਡ ਲਾਂਗੇ, ਇਹ ਪਹਿਲੇ ਖੂੰਜੇ ਚਲਾ ਲਿਆ ਕਰੂ, ਮੈਂ ਇੱਧਰ ਲੈ ਕੇ ਹੈਂ
ਨਹੀਂ, ਰੁਪਈਏ ਤਾਂ ਲਾ ਦਿਆਂਗੇ ਭਾਈ। ਹਾਂ ਹਾਂ,
ਦੇਖ ਲਓ ਭਾਈ, ਦੇਖ ਲਓ,
ਹੈਂ
ਅੱਡੋ ਅੱਡ ਪਾ ਲਾਂਗੇ।
ਵਿਚਾਰ ਕਰ ਲਓ।
ਅੱਧ ਹੀ ਪੈਂਦਾ ਇਹ ਚੀਜ਼ਾਂ ਦਾ।
ਜੱਗਰਾ ਮੈਂ ਲਊਂਗਾ ਕੜਾ ਤੈਥੋਂ ਤਾਂ ਭਾਈ,
ਹਾਂ ਠੀਕ ਹੈ ਠੀਕ।
ਕੜਾ ਯਾਰ ਤੈਨੂੰ ਪਾ ਦਿਆਂਗੇ, ਲੋਹੇ ਦਾ ਅੱਧਾ ਕਿੱਲੋ ਦਾ ਬਣਵਾ ਲਿਆਊ ਮੈਂ।
ਜੇ ਲੈਣੀ ਹੈ ਰਿਸ਼ਤਾ। ਹਾਂ,
ਹਾਂ
ਲੋਹੇ ਦਾ
ਬੈਰਿੰਗ ਦਾ ਬੜਾ ਵੱਡਾ ਹੁੰਦਾ ਉਹ, ਉਹ ਪਾ ਦੂੰਗਾ।
ਹਾਂ ਹਾਂ।
ਹੋਰ ਦੱਸ।
ਕਿਉਂ ਭੈਣ ਦਾ ਯਾਰ ਮੇਰੇ ਬੈਰਗ ਦਾ ਪਾਵੇਂਗਾ?
ਨਹੀਂ ਕੜਾ ਮਤਲੀ ਤੂੰ ਕਹਿਣਾ ਹੈ।
ਹੂੰ।
ਹੱਥ ਹੀ ਆਪਾਂ ਤਾਂ ਹੌਲਾ ਕਰਨਾ ਹੈ।
ਹੈ ਜੱਗਰਾ,
ਵਧੀਆ ਨਾ ਹੋਵੇ ਨਾ,
ਵਧੀਆ ਵਧੀਆ ਹੈਂ।
ਹੈ ਜੱਗਰਾ,
ਤੀਵੀਂ ਵੀ ਨਾ ਮੌਲੀ ਹੋਵੇ, ਵਧੀਆ ਹੋਵੇ।
ਹਾਂ, ਉਹ ਵੀ ਗੱਲ ਠੀਕ ਹੈ।
ਹੈ ਜੱਗਰਾ।
ਹੈਂ, ਕਿਤੇ ਆਪਣੇ ਨਾਲੋਂ ਪਹਿਲਾਂ ਬਹਿ ਜੇ ਆ ਕੇ, ਫਿਰ ਕੀ ਕਰਾਂਗੇ ਆਪਾਂ?
ਚੱਲਦੀ
ਜੇ ਰੋਟੀ ਉਹਨੂੰ ਖਵਾਉਣੀ ਪੈਗੀ।
ਫਿਰ ਫਿਰ ਹੋਰੋਂ ਕਰਾਂਗੇ, ਆਖਾਂਗੇ ਚੱਕ ਆਪਦਾ ਜੁੱਲੀ ਬਿਸਤਰਾ ਗੁਰਦਿਆਲ ਕੋਲ ਹੀ ਆ।
ਜੱਗਰਾ,
ਹਾਂ, ਇਹ ਤਾਂ ਬਣਦੀ ਤੇ ਦੇਖੋ
ਹੈਂ
ਮੇਰੀ ਤਾਂ ਗੱਲ ਸੁਣ ਲਾ।
ਫੇਰ ਜੇ ਨਹੀਂ ਗੱਲ ਵੀ ਲੱਗਣ ਦਿੱਤੇ ਭਾਈ।
ਆਹਾਂ
ਜੱਗਰ ਸਿਆ, ਚੱਲਦੀ ਹੋਈ ਚੱਲ ਜੂ, ਚੱਲਦੀ ਹੋਈ ਚੱਲ ਜੂ।
ਹੈਂ,
ਚਲਦੀ ਨੂੰ ਭੈਣ ਚੋਦ ਦਾ ਟਰਾਲੀ ਲੈਣੀ ਆ, ਸਾਲਾ ਚਲਦੀ ਦਾ।
ਆ ਨਹੀਂ ਹੁੰਦੀ ਆ।
ਹਾਂ, ਇਹ ਜੀ ਹੋਵੇ ਬਸ ਪਾਰ ਆ ਕੰਮ।
ਹਾਂ ਨਹੀਂ, ਨ-
ਹੈਂ,
ਇੱਕ ਤਾਂ ਹੁੰਦੀ ਆ ਜੱਗਰਾ, ਦੇਖ ਜਮਾ ਅਲੱਗ
ਨਵੀਂ ਮਾਡਲ,
ਨਵੀਂ ਮਾਡਲ ਹੋਏ।
ਨਵੀਂ ਮਾਡਲ।
ਨਾ ਅਲੱਗ ਤਾਂ, ਅਲੱਗ ਤਾਂ ਭਾਈ ਸੁਣ ਮਿਲਦੀ ਨੀ ਇਸ ਉਮਰੇ।
ਹਾਂ, ਆਹ ਗੱਲ ਲੱਖ ਰੁਪਏ ਦੀ ਆ ਬਾਈ ਦੀ।
ਮੇਰੀ ਗੱਲ ਸੁਣ ਲੈ ਇੱਕ, ਇਹ ਤਾਂ ਮੇਰਾ ਜਵਾਬ ਆ ਦੁੱਧ ਵਰਗਾ ਤੁਹਾਨੂੰ।
ਫਿਰ ਐ ਕਰ ਬਈ, ਪਹਿਲੇ ਬੰਦੇ ਛੁੱਟੀ ਹੋਈ ਦਵਾ ਦੇ।
ਇੱਕ ਗੱਲ ਬੈਠੀ ਆ ਘਰ ਮੇਰੀ ਨਿਗਾਹ 'ਚ, ਉਹਦੇ ਭਾਈ ਤਿੰਨ ਤਾਂ ਕੁੜੀਆਂ ਨੇ ਤੇ ਦੋ ਮੁੰਡੇ ਆ ਮਗਰ, ਉਹ ਆਉਣਗੇ।
ਹਾਂ, ਮਗਰ ਨੂੰ ਭੈਣ ਚੋਦਾ ਕੋਈ ਗਾਂ ਲੈਣੀ ਸੀ।
ਤੁਸੀਂ ਰਹਿ ਕਰ ਤੇ ਉਹਨਾਂ ਬੱਚੇ ਤਾਂ ਮਗਰ ਹੀ ਆਉਣਗੇ, ਕਿਉਂ ਨਿੱਗਰ ਪਿਆ?
ਮੁੰਡੇ ਮੁੰਡੇ ਤਾਂ ਆਇਆ, ਸਾਡੇ ਵੀ ਜਵਾਕ ਹੈ ਗਾਹਾਂ ਵੜ ਵੜ ਮਰੀ ਜਾਣ।
ਬੱਚੇ ਨੀ। ਹਾਂ, ਫਿਰ ਤਾਂ ਬਾਹਲੇ ਹੋ ਜਾਣਗੇ ਵੋਟਾਂ, ਫਿਰ ਤਾਂ ਸਰਪੰਚੀ ਅਸੀਂ ਆਪ ਬਣ ਜਾਂਗੇ।
ਹਾਂ ਨਾ
ਮੈਂ ਘਰੇ ਨਾਲੇ ਥੋੜੇ ਸਰਪੰਚੀ ਆਜੂ।
ਗੱਲ
ਗਾਂ ਜ਼ਮੀਨ ਵੀ ਅੱਧਾ ਅੱਧਾ ਕਿੱਲਾ ਆਈ ਤੇ ਫਿਰ ਕੀ ਫਾਇਦਾ
ਹਾਂ, ਫਿਰ ਇਹ ਵੀ ਗੱਲ ਔਖਾ ਹੋ ਜੂ ਹੈ ਨਾ।
ਜੇ ਜਵਾਕ ਆਪ ਚ ਲੜੀ ਜਾਣ।
ਨਾ ਜੱਗਰਾ ਸਰਪੰਚ ਪੱਕਾ ਤੂੰ ਫਿਰ।
ਜੇ ਮਰਜ਼ੀ ਅਸੀਂ ਜਵਾਕ ਬਈ ਪਾਲ ਕੇ ਆਪਣੇ ਵਾਪਸ ਭੇਜ ਦਿਆ ਨਹੀਂ ਚੱਲ ਵਿਆਹ ਦਿਆਂਗੇ ਹੈ ਨਾ।
ਹੁਣ ਕੁੜੀਆਂ, ਹੁਣ ਕੁੜੀਆਂ ਕੁੜੀਆਂ ਹਾਂ ਯਾਰ।
ਹੈ ਦੇਖ ਲਓ,
ਵਿਆਹ ਹੈ।
ਹੈਂ।
ਇੱਕ ਭਾਈ ਇੱਕ ਹੋਰ ਆ ਹੈ, ਉਹਦੀ ਤਲਾਕ ਜਿਹੜਾ ਦਾ ਕੰਮ ਚੱਲੀ ਜਾਂਦਾ, ਉਹਦੇ ਦੋ ਤਾਂ ਕੇਸ ਆ ਬੁੜੀ ਤੇ।
ਫਿਰ ਨਹੀਂ ਬਈ ਕੰਨੀ ਹੱਥ ਲੱਗਿਆ ਦੇਖ।
ਤੇ
ਪਹਿਲਾਂ ਵਾਲੀ ਜਦੋਂ ਬਈ
ਤੇ ਬਾਈ ਬਲੈਕ ਕਰਦੀ ਆ, ਉਹ ਚੱਲ ਜੂ।
ਪਹਿਲਾਂ ਵਾਲੀ ਜਦੋਂ ਤੇਰੀ ਅੱਬੋ ਸੁਰਗਵਾਸ ਹੋ ਗਈ,
ਹੂੰ।
ਹਾਂ
ਉਦੋਂ ਬਾਅਦ ਤੂੰ ਐ ਲਾ ਲਾ ਖਰਾਕ ਬਸ ਪੰਨੋਂ ਢੁੱਠ ਕਾਇਆ ਪੈ ਗਿਆ, ਖਰਾਕ ਮਿਲਣੋਂ ਹਟ ਗਈ, ਮੁੰਡੇ ਨੂੰ ਆਖਣੋਂ ਹਟ ਗਿਆ ਬਈ, ਬੜਾ ਔਖਾ ਸਾਡਾ ਯਾਰ।
ਹਾਂ, ਔਖਾ ਭਾਈ ਸਾਡਾ ਦੋ ਤਾਂ ਅੱਗੇ ਹੁਣ ਅਗਲੀ ਉਹ ਬਾਗੀ ਹੈਂ, ਹੁਣ ਦੁਬਾਰੇ ਲਿਆਂਦੀ ਏ।
ਆ ਜਿੱਦੇ ਬਈ ਜਿੱਦੇ ਬਈ ਸਾਰੇ ਸਰਕਾਰ ਕਰਿਆ ਬੜਾ ਰੋਜ਼ ਨਿਕਲਿਆ ਬਈ, ਮੈਂ ਕਿਹਾ ਵਿੱਚੇ ਮਰ ਜਾ।
ਤੇ ਮਰ ਜਾਂਦਾ ਬਾਈ ਵਿੱਚੇ, ਫਿਰ ਤੂੰ ਕਿਉਂ ਬਚਿਆ?
ਉੱਤੇ ਮਰਿਆ ਜਾਂਦਾ ਨਾ।
ਫਿਰ ਬਈ ਮਰਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ, ਬੜੀ ਟਾਈਟ ਸੀ।
ਅੱਛਾ, ਜੱਗਰ ਸੇ ਦਾ ਤਾਂ ਔਖਾ ਹੋ ਗਿਆ ਫਿਰ।
ਸੋਹਣੀ ਸੀ ਬਾਹਲੀ ਭਾਈ।
ਆਜੂ ਬੈਠੀ ਬਾਈ ਕਿੱਥੇ ਸਫਾ ਕਰਮ ਚੰਗੇ ਸੀ ਉਦੋਂ, ਹੁਣ ਨੀ ਫੋਵਾ ਨਾ ਆਪਣਾ ਜਗਰਾ।
ਹਾਂ ਹਾਂ, ਹੁਣ ਹੁਣ ਨੂੰ ਬੰਦਾ।
ਤੁਸੀਂ ਤਾਂ ਕੱਲੇ ਹੁਣ ਰੋਟੀ ਦੇ ਝੋਲਾ ਰੱਖੋ ਵੀ ਰੋਟੀ ਖਾਣੀ ਹੈ ਕੱਲੀ, ਕੀ ਲੈਣਾ ਜਕਰਾ ਦੇਖ ਬਾਈ, ਐਵੇਂ ਕਿੜਕਿੱਲੀ ਡੰਡੇ ਖੇਡ ਕੇ ਨਾ ਉਮਰ ਬਹੁਤ ਹੋ ਗਈ।
ਰੋਟੀ ਪਤਾ ਕੀ ਗੱਲ ਹੈ, ਮਤਲੀ ਨਾਲੇ ਤਾਂ ਸਾਡਾ ਢਾਂਚਾ ਚੱਲ ਜੂ, ਘਰ ਦਾ ਆਸਰਾ ਹੋ ਜੂ, ਅਸੀਂ ਆਪ ਦਾ ਅੱਡ ਕੋਠੇ ਚ ਦੋਨੇ ਭਾਈ
ਹਾਂ।
ਹਾਂ, ਮੇਰੇ ਨਾਲ ਉਹ ਇੱਕ ਹੋਰ ਆ, ਕੋਈ ਭੱਜ ਕੇ ਪਸ਼ੂਆਂ ਨੂੰ ਨੀਰਾ ਪਾਤਾ, ਕੋਈ ਹੋਰ ਕਰਤਾ, ਖੁੱਲੇ ਕੋਲੇ ਵਾਦਾ ਇੰਨੇ ਚ ਰੌਣਕ ਬਣ ਜੂਗੀ।
ਹੋ ਜਾਂਗੇ। ਹੈਂ ਹਾਂ ਹਾਂ, ਇੰਨੇ ਨਾਲ ਰੌਣਕ ਜੀ ਬਣ ਜਾਂਦੀ ਹੈ। ਹਾਂ
ਇੱਕ ਹੋਰ ਆ ਮਕਾਨ ਸਿਆ,
ਐਂ ਤਾਂ ਹੁਣ ਨੀਂਦ ਵੀ ਨਹੀਂ ਆਉਣੀ ਭੈਣ ਚੋਦ ਦੀ।
ਹਾਂ ਹਾਂ, ਨੀਂਦ ਕਿੱਥੇ ਬਈ, ਅੱਖਾਂ ਦੀ ਨੀਂਦ ਹੀ ਉੱਡ ਗਈ ਜਦੋਂ।
ਹੈਂ, ਹਾਂ, ਕੱਲਾ ਰੋ- ਰੋਈ ਜਾਵਾਂਗੇ ਰਾਤ ਨੂੰ।
ਇੱਕ ਹੋਰ ਆ ਮਕਾਨ ਰਿਸ਼ਤਾ, ਉਹ ਇੱਕ ਹੋਰ ਆ, ਉਹ ਬਸ ਨਾ ਦੋ ਮਹੀਨੇ ਲਾਉਂਦੀ ਆ, ਤਿੰਨ ਥਾਂ ਉਹਦਾ ਇੱਕ ਤਲਾਕ ਦਾ ਕੇਸ ਚੱਲੀ ਜਾਂਦਾ, ਜੇ ਉਹ ਚੱਲ ਗਈ ਤਾਂ ਉਹ ਲਿਆ।
ਹਾਂ ਹੈਂ ਫੇਰ ਨੀ ਬਈ ਐਵੇਂ ਰੁਪਈਏ ਲੱਗ ਜਾਣਗੇ, ਕੀ ਨੀ ਲੱਗਦਾ ਉਹ ਨੀ ਕੰਮ ਕਰਨਾ ਦੇਖ।
ਹਾਂ, ਨਾ ਉਹ ਨੀ ਕੰਮ ਚੱਲਦਾ।
ਫੇਰ ਭਾਈ ਚੰਗਾ ਕੜਾ ਪਾਉਣਾ ਪਊ,
ਤੂੰ ਤਾਂ ਲੈ ਕੇ ਰਾਹ ਲੱਗੇਗਾ ਆਪਦਾ ਤੋਲਾ ਤਾਂ।
ਹਾਂ, ਤੂੰ ਤਾਂ ਕੜਾ ਲੈ ਕੇ ਮਗਰ ਬਸ।
ਹਾਂ, ਆਈ ਨੀ ਪਤਾ ਉਹਨੂੰ ਕਹਦੇ ਤੂੰ ਭੱਜ ਜਾ, ਦੁਬਾਰੇ ਆ ਜੀ, ਉਹਦੇ ਨੂੰ ਫੇਰ ਲੈ ਲੂੰ ਮੈਂ।
ਚੰਗਾ ਕੜਾ ਲੱਗੂਗਾ ਫਿਰ ਕਰਾ ਦੂੰ।
ਇਹ ਸੜੀਆਂ ਹੀ ਐਨਕਾਂ ਦਾ ਬੜਾ ਖਰਾਬ ਹੈ।
ਹਾਂ, ਵੀ ਉਹਦੇ ਨੂੰ ਕੜਾ ਫੇਰ ਲੈ ਲੂੰ ਮੈਂ, ਕਿਤੇ
ਹਾਂ,
ਤੁਸੀਂ ਐ ਕਰੋ, ਮੈਨੂੰ
ਫਸਾ ਕੇ ਧਰ ਦੇ ਆਪਾਂ ਨੂੰ।
ਇਹ ਜੇ ਆਪ ਦੀ ਨਹੀਂ ਹੁੰਦਾ, ਇਹ ਕਿੱਥੋਂ ਕਰਾ ਦੂ?
ਮੈਨੂੰ ਜੱਗਰ ਸਿੰਘ ਤੁਸੀਂ ਕਿਹੜਾ ਲਵਾਓ ਪੇਗ ਦੋ ਕੁੰਗਲਾਂ ਦਾ, ਫੇਰ ਮੈਂ ਤੈਨੂੰ ਦੱਸ ਦਾਂਗਾ।
ਹਾਂ,
ਖੜ ਜਾ, ਫਿਰ ਲਿਆਵਾਂ ਬਈ।
ਹਾਂ, ਗੱਲ ਕਰਕੇ
ਪਿਆ ਪਿਆ ਦੇ, ਪਿਆ ਦੇ ਇਹਨੂੰ, ਪਿਆ ਦੇ,
ਲਿਆਉਣਾ, ਖੜ ਜਾ, ਮੈਂ ਲਿਆਉਣਾ ਹੈ।
ਫੇਰ ਦੱਸੂ ਮਕਾਨ ਤੇ ਫੇਰ ਸਾਰੀਆਂ ਯਾਦ ਆ ਜਾਣਗੀਆਂ ਬਾਈ।
ਪਿਆ ਦੇ।
ਅੱਛਾ, ਆਟੋਮੈਟਿਕ।
ਹਾਂ ਹਾਂ,
ਚੱਲ ਕੋਈ ਗੱਲ ਨਹੀਂ, ਮੈਂ ਲਿਆਉਣਾ ਫਿਰ। ਹੈਂ
ਤੇ ਉਹਦੇ ਨਾਲ ਦਿਮਾਗ ਖੁੱਲ ਜਾਂਦਾ ਨਾ ਬਾਈ।
ਹਾਂ, ਗੱਲ ਇਹ ਵੀ ਪੱਕੀ ਹੈ।
ਲਿਆ ਦੇ, ਲਿਆ ਦੇ,
ਚੱਲ ਮੈਂ ਲਿਆਉਣਾ ਬਈ, ਅੰਦਰ ਪਈ ਆ।
ਲਿਆ ਦੇ।
ਚੰਗੀ ਲਿਆਈ ਜਿਹੜੀ ਤੂੰ ਮੈਨੂੰ ਪਰਸੋਂ ਪੈਂਟ ਕੰਜਰਾ ਨਿਰਾ ਪਾਣੀ ਹੋਏ।
ਨਾ ਨਾ, ਪਹਿਲੇ ਤੋੜ
ਆਹ ਉਹ ਤਾਂ ਤੰਤ ਭੋਰਾ ਹੀ ਨਹੀਂ ਸੀਗਾ।
ਉਹ ਤਾਂ ਨਾ ਮੁੰਡਿਆਂ ਨੇ ਪਾਤਾ ਕਿਤੇ ਬਸ।
ਮੈਂ ਵੀ ਸ਼ਰਾਬੀ ਹੋ ਜਾਂਦਾ ਮਕਾਨ
ਉਹ ਨਾ ਲੋਕਾਂ ਨੂੰ ਚੱਪਲਾਂ ਪਾ ਪਾ ਪਾਈ ਆਇਓ, ਕਿਤੇ ਫੜਾਈ ਜਾਇਓ।
ਹੈ ਜੱਗਾ।
ਮੈਂ ਕਿਹਾ ਲੂੰ ਲੋਕਾਂ ਨੂੰ ਨਾ ਚੱਪਲਾਂ ਪਾ ਪਾ।
ਇਹ ਇਹ ਬਾਲੀ ਪੀਂਦਾ ਸੀ ਮਕਾਨ, ਇਹ ਵੀ ਤੂੰ ਲੁਕੋ ਦਿਆ ਕਰ ਨਹੀਂ ਕਰ।
ਭਾਈ ਪੀਂਦਾ। ਨਹੀਂ ਨਹੀਂ, ਮੈਂ ਤਾਂ ਇਹ ਤੋਂ ਪਰੇ ਹੀ ਰਹਿਣਾ, ਆਪਾਂ ਤਾਂ ਪੀਣੀ ਨਹੀਂ ਖਾਣੀ ਨਹੀਂ।
ਆ ਤੂੰ ਤਾਂ ਕਰ ਭਾਈ ਜਗਰਾ ਚੰਗਾ ਰਿਹਾ ਹਨਾ, ਪੀਤੀ ਨੀ ਕਿਤੇ ਦੀ।
ਹੈਂ, ਹਾਂ, ਨਾ ਨਾ, ਦਸ ਪੰਦਰਾਂ ਸਾਲ ਹੋ ਗਏ ਆਪਾਂ ਤਾਂ ਹੱਥ ਨਹੀਂ ਲਾਇਆ।
ਤੇ ਮੈਂ ਸੁਣਿਆ ਤੂੰ ਗੋਲੀਆਂ ਗੱਪੇ ਜੇ ਤੂੰ ਵੀ ਬਾਬਾ ਖਾਂਦਾ।
ਨਾ ਨਾ, ਸਾਰਾ ਕੁਛ ਛੱਡ ਗਿਆ ਆਪਾਂ।
ਆਹ, ਛੱਡ ਗਿਆ
ਹੈਂ?
ਨਾ ਨਾ ਦੋ- ਹਾਂ,
ਬਈ, ਵਿਸ਼ਨੂੰ ਹੋ ਗਿਆ।
ਅੱਛਾ, ਕਿਹੜਾ ਤਾਂ ਲੱਗ ਗਿਆ ਸੀ ਬਲਾਈ ਖਾਣੇ ਗੋਲੀਆਂ
ਹਾਂ,
ਪਹਿਲਾਂ ਜਵਾਨੀ ਵੇਲੇ ਖਾਂਦੇ
ਜਿਹੀਆਂ।
ਉਹ ਰਾਤ ਦੀ ਤਵਾ ਪੈ ਗਿਆ ਸੀ।
ਸੀ, ਉਦੋਂ ਭੱਕੀਆਂ ਭੱਕੀਆਂ ਖਾਂਦੇ ਸੀ, ਹੁਣ ਰੇਟ ਵੱਧ ਗਿਆ ਭਾਈ।
ਇਹ ਹੈ ਮਕੰਦ
ਹਾਂ ਬਈ, ਲਿਆਇਆ, ਲੈ
ਹੈਂ,
ਲਿਆ
ਲੈ ਲਾ ਲਾ ਪੈਕ ਫਿਰ।
ਲਿਆ
ਰੇਟ ਵੱਧ ਗਿਆ ਹੁਣ।
ਡੋਲ ਨਾ ਦੀ ਕੰਜਰਾ, ਹੌਲੀ ਹੌਲੀ ਹੌਲੀ।
ਨਾ ਨਾ, ਲੈ, ਵਾਹ ਉਹ ਤੇਰੇ।
ਮਕਾਨ ਹੈ ਤਾਂ ਕੰਜਰ ਦਾ ਪਹਿਲੇ ਤੋੜ ਦੀ ਨਾ।
ਨਾ ਨਾ, ਘਰੇ ਬਈ, ਘਰੇ ਲਾਟੀਆਂ ਪਾਈਆਂ ਆਪਾਂ ਤਾਂ
ਅੱਛਾ, ਸਪੈਸ਼ਲ ਬਣਾਈ ਆ।
ਹਾਂ।
ਸਪੈਸ਼ਲ ਬਈ।
ਅੱਛਾ, ਉਹ ਤਾਂ ਇਹ ਗਵਰਨਮੈਂਟ ਵੀ ਦਿੰਦੀ ਆ ਪੀਣ ਨੂੰ ਹੈ ਨਾ।
ਹਾਂ, ਲਾ ਲਾ ਪੈਕ ਕੇ ਮੈਂ ਲਾਵਾਂ ਪਹਿਲਾਂ।
ਤੂੰ ਲਾ, ਕੀ ਪਤਾ ਤੈਨੂੰ ਮਾਰਨ ਵਾਸਤੇ ਜ਼ਹਿਰ ਨਾ ਪਾ ਰੱਖੀ ਵਿੱਚ ਨਹੀਂ ਜੱਗਰਾ। ਮਰੂ ਤਾਂ ਪਹਿਲਾਂ ਮਕਾਨ ਮਰੂ।
ਨਾ ਨਾ।